ਹਾਂ ਜੀ ਸਰਕਾਰ ਦਾ ਫਰਹੀ ਦਿੰਦੀ ਵੀ ਇਹ ਗਣਕ ਪਤਾ ਨਹੀਂ ਉਹ ਕਹਿੰਦੇ ਲੇਬਰ ਨੂੰ ਦੇਣੇ ਬਈ ਸਾਨੂੰ ਲੇਬਰ ਨੂੰ ਦੇਣੇ ਪਹਿਲਾਂ ਲੈਂਦੇ ਸੀਗੇ ਪੈਸੇ ਪਹਿਲਾਂ ਵੀ ਲੈਂਦੇ ਕਾਫੀ ਜਦ ਵੀ ਨੀਵਾਂ ਲੈ ਕੇ ਜਾਂਦੇ ਸੱਤ ਲੈਂਦੇ ਆਵੇ ਕਿੰਨਾ ਡੈਮ ਹੋ ਗਿਆ ਕਹਿੰਦੇ ਨੂੰ ਪਹਿਲਾਂ 10 ਰੁਪਏ ਲੈਂਦੇ ਸੀ ਹੁਣ ਤਾਂ 20 ਰੁਪਏ ਲੈਂਦੇ ਐ ਡਿਪੋ ਕਨੇਡਾ ਮਦ ਪ੍ਰਾਣਾ ਇਥੇ 80 ਤਾਂ ਲੈਨੇ ਆਂ 1-2 ਸਾਲ ਤੋਂ ਲੈਨੇ ਹੁਣ ਸਾਲ ਤੋਂ ਸਾਨੂੰ ਮਿਲੇ ਨਹੀਂ ਰਹੀ ਸੀ ਕਹਿੰਦੇ ਸੀ ਆ ਨਹੀਂ ਰਹੀ ਆ ਨਹੀਂ ਰਹੀ ਜਦੋਂ ਫੋਨ ਕਰੀਦਾ ਕਹਿੰਦੇ ਆ ਨਹੀਂ ਰਹੀ ਫਿਰ ਜਦੋਂ ਮਿਲ ਜਾਂ ਜਦੋਂ ਵਾਪਸ ਬਾਅਦ ਚ ਫੋਨ ਕਰਦੇ ਵੇ ਕਹਿੰਦੇ ਮੇਲ ਹਟ ਗਿਆ ਵੀ ਇੱਦਾਂ ਹੁੰਦਾ ਸਮਾਂ ਕਿੰਨੇ ਲੋ ਇੱਕ ਜੀ 100 150 ਬੰਦਾ ਕੋਈ ਹੈਗਾ ਸੀ ਹਾਂ ਜੀ ਤੂੰ ਜੀ ਕਿਸੇ ਨਾਲ ਗੱਲਬਾਤ ਕੀਤੀ ਉੱਪਰ ਵੀ ਇਹਦਾ 20 ਰੁਪਏ ਕੈਚੀ ਦੇ ਲੈ ਰਹੇ ਨਹੀਂ ਉਹ ਕਹਿੰਦੇ ਬਿਲੇਵਾਂ ਨਹੀਂ ਲੈਣਾ ਇਹ ਕੀ ਆ ਨਾ ਨਹੀਂ ਇਹਨਾਂ ਜਦੋਂ ਅਸੀਂ ਡੀਪੋ ਹੋਲਡਰ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਸਾਡੇ ਘਰ ਤੱਕ ਯਾਰਾ ਨਹੀਂ ਚੱਲਦਾ ਤਾਂ ਅਸੀਂ ਪਹਿਲੇ ਲੈ ਰਹੇ 20 ਰੁਪਏ ਨਹੀਂ ਉਹ ਕਹਿੰਦੇ ਲੈਵਾਂ ਨੂੰ ਦੇਣੇ ਪੈਂਦੇ ਸਾਨੂੰ ਹਾਂ ਕਹਿੰਦੇ ਲੈਵਾਂ ਨੂੰ ਦਿੰਨੇ ਅਸੀਂ ਪੁੱਛਿਆ ਸੀਗਾ ਵੇ ਕਾਦੇ ਆ ਨਾ ਇਹ ਵੀ ਕਿਹਾ ਸੀ ਪਿਛਲੀ ਵਾਰ 10 ਰੁਪਏ ਲਏ ਸੀ ਵੀ ਅੱਜ ਕੀ 20 ਰੁਪਏ ਕਾਤੇ ਤੇ ਜਿੰਨੀਆਂ ਲੇਡੀ ਖਾਂਦੀਆਂ ਵੀ ਸਾਰਾ ਕੁ 20 ਰੁਪਏ ਲੈਂਦੇ ਪਏ ਤੁਹਾਨੂੰ ਆਪ ਕਹਿੰਦੇ ਕਿ ਤੁਸੀਂ ਆਪ ਦਿੰਨੇ ਪਏ ਆ ਨਹੀਂ ਨਹੀਂ ਕਹਿੰਦੇ ਆ ਸਾਨੂੰ ਕਹਿੰਦੇ ਦਿੰਨੇ ਪਏ ਨੇ ਦਿੰਨੇ ਪਾਣੇ ਨਹੀਂ ਜੇ ਤੁਸੀਂ ਕਹਿੰਦੇ ਕਿ ਅਸੀਂ 20 ਰੁਪਏ ਨਹੀਂ ਦੇਣੇ ਕਣਕ ਫਰੀ ਦੀ ਆ ਤਾਂ ਤੁਹਾਨੂੰ ਕਣਕ ਮਿਲ ਜੀਏ ਤਾਂ ਖਰਾਬ ਕਰਦੇ ਨਾ ਅੱਛਾ ਫੇਰ ਖਰਾਬ ਕਰਦੇ ਕਣਕ ਨਹੀਂ ਅੱਛਾ ਜੇ 20 ਵੀ ਨਾ ਦੇ ਤੁਹਾਨੂੰ ਖਰਾਬ ਹੀ ਕਰਦੇ ਫੇਰ ਇਦਾਂ ਦਿਨਾਂ ਦਾ ਬੋਲਣ ਦਾ ਰਵਈਆ ਕਿਦਾਂ ਠੀਕ ਆ ਜੀ ਨਹੀਂ ਬੋਲਦੇ ਤਾਂ ਠੀਕ ਆ ਤੇ ਤੁਸੀਂ ਕਦੀ ਮਨਾਂ ਕੀਤਾ 20 ਰੁਪਏ ਦੇਣ ਤੋਂ ਹਾਂਜੀ ਕੀਤਾ ਸੀ ਉਹਨਾਂ ਨੂੰ ਦੇਣੇ ਪੈਣੇ ਆ ਭਾਈ ਤੁਸੀਂ ਵਰਤ ਤੇ ਲੈ ਲਓ ਫਿਰ ਜਾ ਕੇ ਜੇ ਤੁਹਾਨੂੰ ਜਾਨੀ ਕਿ ਕਣਕ ਨਹੀਂ ਮਿਲਨੀ ਫਿਰ ਤੇ ਸਰਕਾਰ ਦਾ ਫ੍ਰੀ ਦੇਣ ਲਈ ਹੈ ਕਣਕ ਇਹ ਹਾਂਜੀ ਇਹ ਸੱਤ ਤਾਂ ਲੈ ਰਹੇ ਸਾਰੇ ਤਾਂ ਲੈ ਰਹੇ ਆ ਵੀ ਕੀ ਮੰਗ ਕਰਦੇ ਆ ਤੁਸੀਂ ਜਿਹੜੀ ਆ 20 ਰੁਪਏ ਲੈ ਰਹੇ ਆ ਫ੍ਰੀ ਦੇ ਕਣਕ ਦੇ ਪਿੱਛੇ ਚਾਹੇ ਕਰਨੇ ਵੀ ਜੇ ਫ੍ਰੀ ਆਉਂਦੀ ਤਾਂ ਫਿਰ ਫ੍ਰੀ ਦਿਓ ਹਨਾ ਜੇ ਲੈਂਦੇ ਆ ਅਗਲੇ ਪਿੱਛੇ ਕਹਿੰਦੀ ਗੌਰਮੈਂਟ ਤਾਂ ਫਿਰ ਲੈ ਲਓ ਤੇ ਮੈਡਮ ਇੱਕ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀ ਕਿ ਕਣਕ ਦੇ ਰਹੇ ਆ ਗਰੀਬਾਂ ਨੂੰ ਇੱਥੇ ਫ੍ਰੀ ਵਾਲੀ ਕਣਕ ਹੈ ਸਰਕਾਰ ਵੱਲੋਂ ਤੇ 20 ਰੁਪਏ ਕਿਸ ਚੀਜ਼ ਦੇ ਲੈ ਰਹੇ ਆ ਅਸਲ ਵਿੱਚ ਪਤਾ ਕੀ ਜਦੋਂ ਮੇਰੇ ਬਹੁਤ ਜ਼ਿਆਦਾ ਗਰੀਬ ਆਜ ਅਜ ਬਹੁਤ ਨਹੀਂ ਦੇ ਸਕਦੇ ਉਹਨਾਂ ਕੋ ਆਪਾਂ ਲਈ ਦੇ ਵੀ ਨਹੀਂ ਉਹਦੇ ਕੁਐਸਚਨਸ ਤਾਂ ਨਹੀਂ ਕਿ ਅਸੀਂ ਨਹੀਂ ਦੇ ਸਕਦੇ ਆਲਰੇਡੀ ਮੈਂ ਉਹਨਾਂ ਕੋ ਲਿੰਦੀ ਵੀ ਨਹੀਂ ਹਾਂ ਜਿਹੜੇ ਦੂਜੇ ਹੈਗੇ ਰਿਚਮਨ ਲਈ ਜਾਂ ਉਹਨਾਂ ਨੂੰ ਕ ਹੇਗੀ ਆਲਰੇਡੀ ਹੋ ਗਏ ਮੈਂ ਕੋਈ ਨਹੀਂ ਲੈ ਡੇਡਿਸ ਤਾਂ ਜੁਨੀਆ ਇੱਥੇ ਖੜੀਆਂ ਸੀ ਉਹ ਕਹਿੰਦੀ ਕਹਿ ਕੇ ਮੰਗਦੇ ਸਾਡੇ ਕੋ 20 ਰੁਪਏ ਦੇਣੇ ਆ ਤਾਂ ਦੇਣੀ ਤੁਹਾਨੂੰ ਸਾਨੂੰ ਦੁਨੀਆ ਦਾ ਪਤਾ ਨਹੀਂ ਅਜੀ ਬੇਲ ਛੀ ਕੀ ਆ ਤਾਂ ਕੀ ਨਹੀਂ ਕਈ ਲੜੀ ਨਹੀਂ ਨਾ ਕਾਰਨ ਕੀ ਬਣਿਆ 20 ਰੁਪਏ ਲੈਣ ਦਾ ਜਦੋਂ ਕਣਕ ਫਰੀਦੀ ਆ ਕਾਰਨ ਤਾਂ ਮੈਨੂੰ ਪਤਾ ਜਿੱਦ ਤੱਕ ਹੁਣ ਮੈਂ ਬੰਦ ਪੋਰੀਆਂ ਹੁਣ ਉਹ ਤਾਂ ਮੈਂ ਤੁਹਾਨੂੰ ਸਾਹਮਣੇ ਉੱਤੇ ਹੀ ਦੇ ਲੰਮੀ ਆ ਟੋਲ ਕੇ ਥੋੜਾ ਜਿਹਾ ਮੇਰਾ ਸਾਫ ਬਤਾ ਪੂਰਾ ਉਲਟ ਫੁੱਟ ਹੋ ਚੁੱਕਾ ਵਾ ਕਰਦਾ ਤੇ ਤਾਂ ਫਿਰ ਮੈਂ ਅੱਛੇ ਬੈਦਾ ਲੈ ਰੀਆਂ ਦੀ ਕੋ ਮੈਨੂੰ ਕੋਈ ਅੱਛਾ ਇਹ ਕੋ ਲਵਾ ਤੀ ਕਰਦਾ ਸਾਫ ਤਾਂ ਬੁਲਟ ਹੋ ਗਿਆ ਤਾਂ ਕਤੰਦੀ ਵੀ ਬੇਰੀ ਬੇਰੀ ਪੁਆਇੰਟ ਨੇ ਪੈਸੇ ਆਲਰੇਡੀ ਤੁਸੀਂ ਮੌਕੇ ਤੇ ਇੱਕ ਪਰਸਨ ਨਾਲ ਗੱਲ ਕਰਾਈ ਸੀ ਜਿਹਨਾਂ ਨੂੰ ਤੁਸੀਂ ਇੰਸਪੈਕਟਰ ਕਹਿ ਰਹੇ ਆ ਕੀ ਨਾਮ ਉਹਨਾਂ ਦਾ ਕੀ ਨਾਮ ਉਹਨਾਂ ਦਾ ਉਹਨਾਂ ਦਾ ਨਾਮ ਵਰਨਪਾਤ ਉਹ ਕਿੱਥੇ ਹੁੰਦੇ ਆ ਸੀ ਪਪੀ ਮੇਰੇ ਕਹਿੰਦੇ ਲਾਂ ਕੋਤੀ ਚਿੰਦੂ ਜਾਨਕੀ ਕਣਕ ਵਗੈਰਾ ਤੁਹਾਨੂੰ ਉਹੀ ਦਿੰਦੇ ਸਾਰੀ ਉਹ ਵੀ ਦੇ ਦਿੰਦੇ ਆ ਜਸਟ ਦੇ ਦੇ ਗੁੱਡ ਪੀਸ ਕਣਕ ਵਾਲੀ ਉਹ ਵੀ ਦੇ ਦਿੰਦੇ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ ਔਰ ਰਿਕਾਰਡ ਹੋਈ ਹੈ ਫੋਨ ਦੇ ਉੱਤੇ ਉਹ ਤਾਂ ਕਹਿੰਦੇ ਵੀ 20 ਰੁਪਏ ਲੈ ਨਹੀਂ ਸਕਦੇ ਗਲਤ ਹੈ ਇਹ ਚਲੋ ਫਿਰ ਮੈਂ ਨਹੀਂ ਲਾਉਂਗੀ ਇਸ ਤੋਂ ਬਾਅਦ ਕਿੰਨੇ ਟਾਈਮ ਤੋਂ ਲੈ ਰਹੇ ਤੁਸੀਂ ਕਦਰ ਦੀ ਪੀਏ ਪਹਿਲਾਂ ਵੀ ਨਹੀਂ ਹੈ ਨਾ ਉਸਦੀ ਗੱਲ ਹੀ ਸਾਲ ਪਿੰਨਾ ਵੀ ਨਹੀਂ ਹੈ ਜਿਸ ਤਰ੍ਹਾਂ ਜਦੋਂ ਮੇਰਾ ਘਰ ਠੀਕ ਹੋ ਸੀਗਾ ਮੈਂ ਤਾਂ ਨਹੀਂ ਕਿਸੇ ਕੋਈ ਮੰਗਦੀ ਕਿੰਨੀਆਂ ਵਰਜੀਆਂ ਕੱਟ ਹੋ ਗਈਆਂ ਟੋਟਲ ਅੱਲੇ 20 ਛਤਾਰਾ ਹੋ ਗਿਆ ਤਾਂ ਹਿਸਾਬ ਲਾ ਲਓ 20 ਰੁਪਏ ਹਿਸਾਬ ਨਾਲ ਕਿੰਨੇ ਪੈ ਹੋ ਗਏ ਆਪਾਂ 23-2400 ਰੁਪਈਆ ਬਣਦਾ ਜੀ ਠੀਕ ਹੈ ਤੇ ਲੇਬਰ ਨੂੰ ਕਿੰਨੇ ਪੈ ਦੇਣੇ ਆ ਇਹਨੂੰ ਮੈਂ ਹੁਣ ਦੋ ਤਿੰਨ ਦਿਨਾਂ ਦੇ ਦੇ ਦਿੰਦੀ ਆਂ ਤੇ ਪੈਸੇ ਰੱਖਾਂਗੀ ਬਾਕੀ ਜਿਹੜੇ ਰਹੀ ਰਹਿਣਗੇ ਤੇ ਫਿਰ ਉਹ ਤੋਂ ਨਹੀਂ ਕਿੰਨੀ ਲੇਬਰ ਦਿੰਨੇ ਆ ਓਦਾਂ ਓਦਾਂ ਕੰਮ ਕਰਕੇ ਕਰਦੇ ਤੁਸੀਂ ਮੇਰਾ ਕੰਮ ਕੋਈ ਨਹੀਂ ਇਹਦੇ ਸਿਰ ਤੋਂ ਇੱਕ ਗੱਡੀ ਜਲਦੀ ਸਾਰੀ ਫਿਰ ਯਾ ਇੰ ਵਾਲੇ ਕੋਰੇ ਚਲਦੀ ਸੀ ਮੇਨਾਂ ਦਾ ਕੋਈ ਜਿਆ ਆਲਰੇਡੀ ਨਹੀਂ ਮੈਡਮ ਕਿੰਨਾ ਦਿਨ ਕਣਕ ਵੰਡਣੀ ਹੈ ਇਹ ਇਹਨਾਂ ਦੋ ਦਿਨ ਤਿੰਨ ਦਿਨ ਲੱਗ ਸਕਦੀ ਹੈ ਤੇ ਕਿੰਨੀ ਲੇਬਰ ਦਿੰਨੇ ਤੁਸੀਂ ਬੰਦੇ ਨੂੰ ਇਹਨਾਂ ਨੂੰ ਮੈਂ 1200 ਰੁਪਏ ਦੇ ਦਿੱਤੇ ਤੇ 1200 ਰੁਪਏ ਲੇਬਰ ਦਿੰਨੇ 2500 ਇੱਕ ਦਿਨ ਦਾ ਬਣ ਜਾਂਦਾ ਬਾਕੀ 1000 ਰੁਪਏ ਦਾ ਮੈਡਮ ਕੀ ਕਰਦੇ ਆ ਤੁਸੀਂ ਨਹੀਂ ਬਾਕੀ ਮੇਰੇ ਕੋਲ ਕਈ ਵਾਰੀ ਬੱਚਾ ਵੀ ਹੈ ਨਾ ਆਲਰੇਡੀ ਫਿਰ ਮੈਂ ਜਿੱਦਾਂ ਆ ਕਿਸੇ ਨੂੰ ਚਾਹ ਪਾਨੀ ਦੀ ਵੰਣੀ ਮੰਡੀ ਦੇ ਗਰੀਬਾ ਗਰੁੱਪਾਂ ਨੂੰ অলਰੈਡੀ ਮੈਂ ਆਪਣੇ ਕੋਲ ਕਦੀ ਨਹੀਂ ਆਪੀ ਹਾਂ ਕਈ ਵਾਰੀ ਮੈਨੂੰ ਬਹੁਤ ਜ਼ਰੂਰੀ ਤਵਰੀਦ ਦਾ ਹੋ ਜਾਂਦਾ ਕਿ ਮੇਰੇ ਕੋ ਘਰ ਵਿੱਚ ਨਹੀਂ ਹੈਗੇ ਸਿਰ ਮੈਡਮ ਗਰੀਬਾਂ ਤੋਂ ਲੈ ਕੇ ਗਰੀਬਾਂ ਜੀ ਦੇ ਦਿੰਨੇ ਹੋ ਇਹ ਕਿਹੜਾ ਵਪਾਰ ਹੋਇਆ ਪਰ ਫਿਰ ਮੇਰੇ ਮਨ 'ਚ ਹੁੰਦਾ ਹੀ ਨਹੀਂ ਐਦਾਂ ਮੈਂ ਸੋਚੇ ਨਹੀਂ ਕਦੀ ਕਿੰਨੀਆਂ ਪਰਚੀਆਂ ਰਹਿੰਦੀਆਂ ਮੈਨੂੰ ਕੱਟਣ ਵਾਲੀਆਂ ਹੱਲੇ ਤੁਸੀਂ ਪਈਆਂ ਵਾ ਕਿੰਨੇ ਜਾਣੇ ਹੈਗੇ ਟੋਟਲ ਉਦਾਂ ਆਈਡੀਆ ਆਈਡੀਆ ਇਹਨਾਂ ਨੂੰ ਲੈਣੇ 20 ਰੁਪਏ ਜਾਂ ਨਹੀਂ ਸਾਡੇ ਕਹੈ ਨਾ ਨਹੀਂ ਤੁਸੀਂ ਦੱਸੋ ਤੁਹਾਡੀ ਡਿਮਾਂਡ ਹੈਗੀ ਹੈ ਵੀ ਨਹੀਂ ਮੇਰੀ ਤਾਂ ਹੁਣ ਇਹੀ ਰਿਕੁਐਸਟ ਹੈ ਮੈਨੂੰ ਜਾਨੀ ਸ਼ਿਕਾਇਤ ਕਰਤਾ ਨੇ ਕਿਹਾ ਸੀ ਪਹਿਲਾਂ 10 ਰੁਪਏ ਲੈਂਦੇ ਆ ਹੁਣ 20 ਕਰਤੇ ਅੱਗੇ ਤੋਂ 30 ਵੀ ਕਰੂਗੇ ਮੈਡਮ ਤੁਸੀਂ ਨਹੀਂ ਅਸੀਂ ਨਹੀਂ ਅਸੀਂ ਕਦੀ ਨਹੀਂ ਆਲਰੇਡੀ ਮੈਂ ਕਦੀ ਵੀ ਨਹੀਂ ਇਦਾਂ ਕਰਦੀ ਮੈਂ ਲਾਲਚ ਨਹੀਂ ਹੈਗੀ ਕਿ ਮੈਂ ਇੰਨਾ ਕਰਾਂ ਕਿਹੜੀ ਜਗ੍ਹਾ ਮੈਡਮ ਪੈਂਦੀ ਐ ਡੀਪੀ ਜੜਾ ਆਪਣਾ ਇਹ ਬਾਬੀ ਕਰਦੀ ਠੀਕ